ਸੋ ਇਸ ਵੇਲੇ ਸਾਡੇ ਨਾਲ ਹਾਜ਼ਰ ਨੇ ਭਾਈ ਬਲਵੀਰ ਸਿੰਘ ਜੀ, ਜਿਹੜੇ ਭਾਈ ਰੂਪ ਚੰਦ ਜੀ ਦੇ ਅੱਗੇ ਵਾਰਸਾਂ ਦੇ ਵਾਰਸ ਨੇਗੇ। ਸੋ ਇਹਨਾਂ ਤੋਂ ਆਪਾਂ ਅਮ, ਇਤਿਹਾਸ ਪੁੱਛਦੇ ਹਾਂ ਵੀ ਅ, ਭਾਈ ਰੂਪੇ ਦਾ ਜਿਹੜਾ ਇਤਿਹਾਸ ਹੈ ਉਹ ਕਿਸ ਤਰ੍ਹਾਂ ਦਾ ਸੀ, ਇਹ ਅਮ, ਦੱਸੋ ਜੀ ਤੁਸੀਂ ਭਾਈ ਬਲਵੀਰ ਸਿੰਘ ਜੀ, ਇਤਿਹਾਸ ਬਾਰੇ ਪਾਇਓ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦੇ ਪਰਮ ਸੇਵਕ ਭਾਈ ਰੂਪਾ ਜੀ, ਭਾਈ ਰੂਪ ਚੰਦ ਜੀ ਦੇ ਪਿਤਾ ਭਾਈ ਸਾਧੂ ਤੇ ਮਾਤਾ ਸੂਰਤੀ, ਪਿੰਡ ਤਕਲਾਣੀਆਂ ਪਿੰਡ। ਜਦੋਂ ਘਰੋਂ ਜਲ ਲੈ ਕੇ ਆਉਂਦੇ ਸੀ ਤੇ ਖੇਤਾਂ ਦੇ ਵਿੱਚ ਜੰਡ ਨਾਲ ਟੰਗ ਦੇਣਾ ਜਲ, ਪਾਣੀ ਕਹਿ ਦਿਓ ਆਪਾਂ। ਜਦੋਂ ਗਰਮੀ ਦੀ ਰੁੱਤ ਸੀ, ਠੰਡਾ ਬਹੁਤ ਜ਼ਿਆਦਾ ਸੀ। ਜਦੋਂ ਠੰਡਾ ਦੇਖਿਆ, ਕਹਿੰਦੇ ਬਾਪੂ ਇਹ ਤਾਂ ਗੁਰੂ ਦੇ ਛਕਣ ਯੋਗ ਆ ਵੀ ਜਿੰਨਾ ਚਿਰ ਗੁਰੂ ਨਹੀਂ ਆਉਂਦੇ ਆਪਾਂ ਇਹ ਜਲ ਛਕਦੇ ਨਹੀਂ। ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਆਪਦੇ ਸਾਢੂ ਸਾਈਂ ਦਾਸ ਦੇ ਘਰੇ ਡਰੋਲੀ ਪਾਈ ਗਈ ਸੀ। ਉੱਥੋਂ ਮਹਾਰਾਜ ਲਾਣੇ ਘੋੜੇ ਤੇ ਆਏ। ਪੰਜਾਹ ਕਿਲੋਮੀਟਰ ਲਗਭਗ ਪੈਂਡਾ ਹੋਊਗਾ। ਬਿਧੀ ਚੰਦ, ਮਾਤਾ ਰਾਮੋ, ਮਾਤਾ ਦਮੋਦਰੀ ਨੂੰ ਕਿਸੇ ਨੂੰ ਦੱਸਿਆ ਨਹੀਂ ਪਾਤਸ਼ਾਹ ਨੇ, ਆਰਾਮ ਕਰੀ ਜਾਂਦੇ ਸੀ। ਆਰਾਮ ਕਰਦੇ ਕਰਦੇ ਦੁਪਹਿਰੇ ਜਦੋਂ ਆਏ, ਭਾਈ ਸਾਧੂ ਤੇ ਭਾਈ ਰੂਪਾ ਜੀ ਕੋਲ ਦੇਖਿਆ ਡਿੱਗੇ ਪਏ, ਬੇਹੋਸ਼ ਹੋਏ ਪਏ। ਗੁਰੂ ਹਰਗੋਬਿੰਦ ਸਾਹਿਬ ਨੇ ਤਾਂ ਤੋਂ ਜੰਡ ਨਾਲੋਂ ਕੂਨਾ ਪਾਣੀ ਚੱਕਿਆ, ਛਿੱਟੇ ਮਾਰੇ, ਆਪ ਜਲ ਛਕਿਆ, ਆਪਦੇ ਸੇਵਕਾਂ ਨੂੰ ਛਕਾਇਆ, ਉਹ ਹੋਸ਼ ਵਿੱਚ ਆਏ। ਜਦੋਂ ਨੇਤਰ ਖੋਲ੍ਹੇ ਤੇ ਪਾਤਸ਼ਾਹ ਕੋਲੇ ਦਰਸ਼ਨ ਹੋਏ। ਪਾਤਸ਼ਾਹ ਨੂੰ ਦਵਾ ਦਵ ਚਰਨੀ ਡਿੱਗ ਪਏ, ਪਾਤਸ਼ਾਹ ਗਰੀਬਾਂ ਦੇ ਖੇਤਾਂ ਦੇ ਵਿੱਚ ਆਏ ਤੁਸੀਂ, ਬਹੁਤ ਮਨ ਖੁਸ਼ ਹੋਇਆ। ਤੇ ਪਾਤਸ਼ਾਹ ਨੇ ਖੁਸ਼ ਹੋ ਕੇ ਬਚਨ ਕਰੇ, ਰੂਪਿਆ ਭਾਈ ਸਾਧੂ ਤੁਹਾਨੂੰ ਇਹ ਪਿੰਡ ਤੰਗ ਬਹੁਤ ਕਰਦਾ, ਤਕਲਾਣੀਆਂ ਪਿੰਡ। ਤੇ ਪਹਿਲਾਂ ਤਾਂ ਕ੍ਰੋਧ ਵਿੱਚ ਆਏ ਮਹਾਰਾਜ, ਕ੍ਰੋਧ ਵਿੱਚ ਬਚਨ ਕਰੇ, ਇਹ ਤਾਂ ਪਿੰਡ ਉੱਜੜ ਜੂ ਤੇ ਤੁਹਾਡਾ ਨਗਰ ਅਸੀਂ ਨਵਾਂ ਬੰਨ੍ਹਦੇ ਆਂ, ਜਿੱਥੇ ਸਾਡਾ ਤੀਰ ਜਾਊ ਤੁਹਾਡਾ ਨਗਰ ਬੰਨਾਂਗੇ। ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਖਿੱਚ ਕੇ ਤੀਰ ਛੱਡਿਆ, ਸੱਤ ਅੱਠ ਕਿਲੋਮੀਟਰ ਪੈਂਡਾ ਹੋਊਗਾ, ਉੱਥੇ ਆ ਕੇ ਤੀਰ ਡਿੱਗਿਆ। ਮੋੜੀ ਗੱਡੀ, ਮੋੜੀ ਇੱਕ ਨੀਂਹ ਪੱਥਰ ਕਹਿੰਦੇ ਆ, ਜਿਹੜੇ ਲੱਕੜ ਦੀ ਮੋੜੀ ਗੱਡੀ, ਮੋੜੀ ਕੱਢ ਕੇ ਗੁਰੂ ਹਰਗੋਬਿੰਦ ਸਾਹਿਬ ਨੇ ਭਾਈ ਸਾਧੂ ਤੇ ਭਾਈ ਰੂਪਾ ਜੀ ਨੂੰ ਬਚਨ ਕਰੇ ਵੀ ਸਾਡੇ ਸ਼ਸਤਰ ਤੇ ਵਸਤਰ ਪਹਿਨ ਲਓ। ਪਿਓ ਪੁੱਤਾਂ ਨੇ ਸਿਰ ਤੇ ਰੱਖ ਲਏ। ਪਾਤਸ਼ਾਹ ਕਹਿੰਦੇ ਭਾਈ ਤੁਸੀਂ ਇਹ ਪਹਿਨ ਲਓ, ਪਹਿਨਣ ਨੂੰ ਦਿੱਤੇ ਹੈ। ਕਹਿੰਦੇ ਪਾਤਸ਼ਾਹ ਤੁਹਾਡੇ ਸ਼ਸਤਰ ਵਸਤਰ ਅਸੀਂ ਪਹਿਨਣ ਯੋਗ ਨਹੀਂ, ਅਸੀਂ ਇਹਦੀ ਪੂਜਾ ਸੇਵਾ ਕਰਿਆ ਕਰਾਂਗੇ। ਬੜੇ ਖੁਸ਼ ਹੋਏ ਮਹਾਰਾਜ। ਕਹਿੰਦੇ ਚੰਗਾ ਰੂਪਿਆ, ਤੇਰੀ ਜ਼ਬਾਨ ਤਲਵਾਰ ਦਾ ਕੰਮ ਕਰੂ। ਗੁਰੂ ਦੀ ਮਿਹਰ ਨਾਲ ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਦੇ ਕੇ ਨਵਾਜਿਆ।
ਬਚਨ ਕਰਕੇ ਨਵਾਜਿਆ ਮਹਾਰਾਜ ਨੇ ਤੇ ਆਪਦਾ ਘੋੜਾ ਪਾਤਸ਼ਾਹ ਨੇ ਦਿੱਤਾ ਦਿਲਬਾਗ ਘੋੜਾ ਵੀ ਭਾਈ ਰੂਪ ਚੰਦ ਜੀ, ਤੁਸੀਂ ਸਾਡਾ ਘੋੜਾ ਲੈ ਕੇ ਜਾਓ, ਜਿੱਥੋਂ ਤੱਕ ਸਾਡਾ ਘੋੜਾ ਜਾਊ ਤੁਹਾਡੀ ਜੂਹ ਤੇ ਜ਼ਮੀਨ ਹੋਊ। ਫਿਰ ਸਾਧ ਸੰਗਤ ਜੀ, ਚਾਰੇ ਪਾਸੇ ਗੁਰੂ ਹਰਗੋਬਿੰਦ ਸਾਹਿਬ ਦਾ ਘੋੜਾ ਉੱਥੇ ਫੇਰ ਨਗਰ ਦੇ ਵਿੱਚ, ਜਿੱਥੇ ਗੁਰੂ ਸਾਹਿਬਾਨਾਂ ਨੇ ਕਹਿਣਾ ਭਾਈ ਰੂਪ ਚੰਦ ਜੀ ਲੰਗਰ ਲੈ ਕੇ ਆਓ, ਇਹਨਾਂ ਨੇ ਗੱਡਿਆਂ 'ਤੇ ਲੰਗਰ ਲੈ ਕੇ ਜਾਣਾ। ਲੰਗਰਾਂ ਦੇ ਵਰ ਦਿੱਤੇ ਮਹਾਰਾਜ ਨੇ ਵੀ ਲੰਗਰ ਤੁਸੀਂ ਸਦਾ ਜਾਰੀ ਰੱਖਣੇ ਲੰਗਰ, ਉਵੇਂ ਪਾਤਸ਼ਾਹ ਦੇ ਬਚਨ ਮੰਨੇ। ਤੇ ਮਾਤਾ ਸੁੰਦਰ ਕੌਰ ਜੀ ਨੇ, ਮਾਤਾ ਸਾਹਿਬ ਕੌਰ ਨੇ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ ਹੁਕਮਨਾਮਾ ਭੇਜਣੇ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਰੂਪ ਚੰਦ ਦੇ ਪੁੱਤ ਨੂੰ ਹੁਕਮਨਾਮਾ ਭੇਜਿਆ, ਭਾਈ ਸੁਖੀਆ ਤੁਸੀਂ ਊਠ ਲੈ ਆਵਣਾ, ਤੁਸੀਂ ਜ਼ਰੂਰ ਆਵਣਾ, ਜਿਹੜਾ ਭਾਈ ਰੂਪੇ ਦਾ ਘਰ ਆ ਉਹ ਮੇਰਾ ਘਰ ਹੈ, ਮੇਰੀ ਖੁਸ਼ੀ ਹੈ। ਗੁਰੂ ਪਰਿਵਾਰ ਵੱਲੋਂ ਮਾਤਾ ਸੁੰਦਰ ਕੌਰ ਨੇ, ਮਾਤਾ ਸਾਹਿਬ ਕੌਰ ਨੇ ਹੁਕਮਨਾਮੇ ਭੇਜਣੇ। ਭਾਈ ਰੂਪ ਚੰਦ ਦੇ ਪੋਤਰੇ ਨੂੰ ਮਾਤਾ ਸਾਹਿਬ ਕੌਰ ਨੇ ਜਦੋਂ ਹੁਕਮਨਾਮਾ ਭੇਜਿਆ, ਮਾਤਾ ਸੁੰਦਰ ਕੌਰ ਨੇ ਭੇਜਿਆ ਦਿੱਲੀ ਤੋਂ ਵੀ ਤੁਸੀਂ ਪੁੱਤ ਇੱਕੀ ਰੁਪਏ ਲੈ ਕੇ ਆਵਣਾ, ਗੁਰੂ ਦੀ ਗੋਲਕ ਲੈ ਕੇ ਆਵਣਾ, ਇਹ ਸੇਵਾ ਵੇਲਾ ਪੁੱਤਾਂ ਦਾ ਲੋਚ ਕੇ ਸੇਵਾ ਕਰੋਗੇ ਤੁਹਾਡਾ ਭਲਾ ਹੋਊ। ਭਾਈ ਰੂਪ ਚੰਦ ਦੇ ਪੋਤਰੇ ਭਾਈ ਦੁੰਨਾ ਜੀ ਨੂੰ ਹੁਕਮਨਾਮਾ ਭੇਜਿਆ। ਗੁਰੂ ਸਾਹਿਬਾਨਾਂ ਦੀਆਂ ਨਿਸ਼ਾਨੀਆਂ ਭਾਈ ਰੂਪੇ, ਗੁਰੂ ਕੇ ਮਹਿਲਾਂ ਦੀਆਂ ਨਿਸ਼ਾਨੀਆਂ, ਬਹੁਤ ਕਾਫੀ ਨਿਸ਼ਾਨੀਆਂ ਭਾਈ ਰੂਪੇ ਹੈ। ਭਾਈ ਰੂਪਾ ਜੀ ਦੇ ਪੈਂਤੀ ਪਿੰਡ ਹੈ, ਜਿਵੇਂ ਭਾਈ ਕੀਆਂ ਬਾਗੜੀਆਂ, ਉੱਥੇ ਅੱਜ ਵੀ ਗਿੱਲੀਆਂ ਲੱਕੜਾਂ ਚੱਲਦੀਆਂ। ਜਿਹੜਾ ਲੰਗਰ ਪੱਕਦਾ ਹੈ ਗਿੱਲੀ ਲੱਕੜ ਨਾਲ ਪੱਕਦਾ, ਸੁੱਕੀ ਲੱਕੜ ਨਹੀਂ ਉੱਥੇ ਚੱਲਦੀ। ਦੇਸ਼ ਵਿਦੇਸ਼ ਤੋਂ ਸੰਗਤਾਂ ਭਾਈ ਰੂਪੇ ਆਉਂਦੀਆਂ ਤੇ ਗੁਰੂ ਸਾਹਿਬਾਨਾਂ ਦੀ ਨਿਸ਼ਾਨੀਆਂ ਤੇ ਦਰਸ਼ਨ ਕਰਕੇ ਬੜਾ ਆਨੰਦ ਮਾਣਦੀਆਂ। ਲੰਗਰ ਚੌਵੀ ਘੰਟੇ ਲੰਗਰ ਚੱਲਦਾ ਹੈ। ਇਹ ਭਾਈ ਰੂਪਾ ਜੀ ਨੇ ਸਾਧ ਸੰਗਤ ਜੀ ਆਪਾਂ ਦੱਸਣਾ ਚਾਹੁੰਦੇ ਹਾਂ, ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਆਨੰਦ ਕਾਰਜ ਕਰੇ ਗੁਰੂ ਕੇ ਲਾਹੌਰ ਮਾਤਾ ਜੀਤ ਕੌਰ ਦੇ ਨਾਲ। ਬਜ਼ੁਰਗ ਬਿਰਧ ਸੀ, ਬਿਰਧ ਦੇ ਵਿੱਚ ਆਨੰਦ ਕਾਰਜ ਕੀਤੇ ਭਾਈ ਰੂਪਾ ਜੀ ਨੇ। ਉਹ ਆਪਾਂ ਭਾਈ ਰੂਪੇ ਦਿਹਾੜਾ ਬੜੀ ਧੂਮ ਧਾਮ ਦੇ ਨਾਲ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਦੇਸ਼ ਵਿਦੇਸ਼ ਦੀ ਸੰਗਤਾਂ ਦੇ ਸਹਿਯੋਗ ਨਾਲ ਇਹ ਦਿਹਾੜਾ ਆਪਾਂ ਜਨਵਰੀ ਮਹੀਨੇ ਤੀਹ ਇਕੱਤੀ ਫਰਵਰੀ 'ਚ ਇੱਕ ਦੋ ਬਸੰਤ ਪੰਚਮੀ ਵਾਲੇ ਦਿਨ ਤੇ ਚਾਰ ਦਿਨ ਇਹ ਦਿਹਾੜਾ ਮਨਾਉਣਾ ਹੈ। ਸਾਰੀਆਂ ਸੰਗਤਾਂ ਤੋਂ ਵੱਧ ਤੋਂ ਵੱਧ ਭਾਈ ਇਹ ਚੱਲਦੀ ਸੇਵਾ 'ਚ ਦਸਵੰਧ ਭੇਜੋ। ਸਾਡਾ ਨੰਬਰ ਨੜਿਨਵੇਂ ਅੱਠ ਸੌ ਛਿਆਸੀ ਪੱਚੀ ਨੌ ਇਕਿਆਸੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਸਾਰੀਆਂ ਸੰਗਤਾਂ ਉੱਥੋਂ ਆਇਓ ਤੇ ਭਾਈ ਰੂਪੇ ਨਗਰ ਦੇ ਵਿੱਚ ਰਲ ਮਿਲ ਕੇ ਸਾਰਾ ਨਗਰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਰਲ ਮਿਲ ਕੇ ਇਹ ਦਿਹਾੜਾ ਮਨਾਉਣਾ ਹੈ। ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਿਆਹ ਪੁਰਬ ਬੜੀ ਧੂਮ ਧਾਮ ਦੇ ਨਾਲ ਮਨਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।